ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਜਪਜੀ ਸਾਹਿਬ ਜੀ ਦੀ ਬਾਣੀ ਦੀ ਇਸ ਤੁਕ ਉੱਤੇ ਆਧਾਰਿਤ ਹੈ। ਪਰਮਾਤਮਾ ਦੇ ਹੁਕਮ ਉੱਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜੋ ਲੇਖਾਂ ਵਿੱਚ ਲਿਖਿਆ ਹੈ, ਉਹ ਹੋ ਕੇ ਹੀ ਰਹਿੰਦਾ ਹੈ। ਮਨੁੱਖ ਭਾਵੇਂ ਜਿੰਨਾ ਮਰਜ਼ੀ ਯਤਨ ਕਰ ਲਵੇ, ਪਰ ਪਰਮਾਤਮਾ ਦਾ ਹੁਕਮ ਅਟੱਲ ਹੈ। ਸਾਧ ਸੰਗਤ ਜੀ, ਕਿਰਪਾ ਕਰਕੇ ਸਾਖੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾ ਦੇਣਾ। ਤਾਂ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਸਾਖੀ, ਜੋ ਮਹਾਭਾਰਤ ਵਿੱਚੋਂ ਲਈ ਗਈ ਹੈ। ਇਹ ਕਥਾ ਬਹੁਤ ਪੁਰਾਣੇ ਸਮਿਆਂ ਦੀ ਹੈ। ਪਾਂਡਵਾਂ ਦੀ ਕੁੱਲ ਵਿੱਚੋਂ ਇੱਕ ਮਹਾਨ ਰਾਜਾ ਹੋਇਆ, ਜਿਸ ਦਾ ਨਾਮ ਸੀ ਰਾਜਾ ਜਨਮੇਜਾ। ਉਹ ਬਹੁਤ ਹੀ ਗਿਆਨ, ਧਿਆਨ, ਦਾਨ ਅਤੇ ਤਪੱਸਿਆ ਕਰਨ ਵਾਲਾ ਰਾਜਾ ਸੀ। ਉਸ ਦੇ ਕੋਲ ਚੌਦਾਂ ਮਹਾਨ ਵਿਦਵਾਨਾਂ ਦੇ ਗੁਣ ਸਨ। ਉਹ ਵੱਡੇ ਵੱਡੇ ਧਾਰਮਿਕ ਕੰਮ ਕਰਵਾਉਂਦਾ ਸੀ, ਜਿਵੇਂ ਰਾਜਸੂ ਯੱਗ, ਦਾਨ, ਪੁੰਨ, ਹਵਨ ਆਦਿ। ਪਰ ਰਾਜੇ ਦੇ ਮਨ ਵਿੱਚ ਇੱਕ ਇੱਛਾ ਹਮੇਸ਼ਾ ਬਣੀ ਰਹਿੰਦੀ ਸੀ। ਉਹ ਹਮੇਸ਼ਾ ਆਪਣੇ ਪੂਰਵਜਾਂ ਦੀ ਕਥਾ ਨੂੰ ਸੁਣਨਾ ਚਾਹੁੰਦਾ ਸੀ। ਇਹ ਇੱਛਾ ਲੈ ਕੇ ਉਹ ਮਹਾਨ ਰਿਸ਼ੀ ਵਿਆਸ ਜੀ ਦੇ ਕੋਲ ਗਿਆ। ਰਾਜੇ ਨੇ ਦੋਵੇਂ ਹੱਥ ਜੋੜ ਕੇ ਮਹਾਰਿਸ਼ੀ ਵਿਆਸ ਜੀ ਨੂੰ ਬੇਨਤੀ ਕੀਤੀ ਕਿ ਹੇ ਗੁਰੂਦੇਵ, ਮੇਰੇ ਉੱਤੇ ਮਿਹਰ ਕਰੋ ਅਤੇ ਮੈਨੂੰ ਆਪਣੇ ਪੂਰਵਜਾਂ ਦੀ ਕਥਾ ਸੁਣਾਵੋ। ਮਹਾਰਿਸ਼ੀ ਵਿਆਸ ਜੀ ਨੇ ਮਹਾਭਾਰਤ ਦੀ ਕਥਾ ਸ਼ੁਰੂ ਕੀਤੀ, ਪਰ ਕਥਾ ਸੁਣਦੇ ਸੁਣਦੇ ਰਾਜਾ ਜਨਮੇਜਾ ਦੇ ਮਨ ਵਿੱਚ ਇੱਕ ਸ਼ੱਕ ਆ ਗਿਆ। ਰਾਜਾ ਜਨਮੇਜਾ ਨੇ ਮਹਾਰਿਸ਼ੀ ਵਿਆਸ ਜੀ ਨੂੰ ਕਿਹਾ, ਹੇ ਗੁਰੂਦੇਵ, ਸ਼੍ਰੀ ਕ੍ਰਿਸ਼ਨ ਤਾਂ ਸਰਬ ਸ਼ਕਤੀਮਾਨ ਹਨ। ਉਹ ਪਾਂਡਵਾਂ ਦੇ ਸਾਥੀ ਵੀ ਸਨ। ਫਿਰ ਵੀ ਪਾਂਡਵਾਂ ਨੂੰ ਇੰਨਾ ਦੁੱਖ ਕਿਉਂ ਸਹਿਣਾ ਪਿਆ? ਦ੍ਰੋਪਦੀ ਨੂੰ ਜੂਏ ਵਿੱਚ ਕਿਉਂ ਹਰਾਇਆ ਗਿਆ ਅਤੇ ਪਾਂਡਵਾਂ ਨੇ ਜੰਗਲਾਂ ਵਿੱਚ ਕਿਉਂ ਤਪੱਸਿਆ ਕੀਤੀ? ਰਾਜਾ ਜਨਮੇਜਾ ਦਾ ਸਵਾਲ ਸੁਣ ਕੇ ਮਹਾਰਿਸ਼ੀ ਵਿਆਸ ਜੀ ਹੌਲੀ ਜਿਹੀ ਹੱਸ ਕੇ ਬੋਲੇ, ਹੇ ਰਾਜਨ, ਇਹ ਸਭ ਉਸ ਪ੍ਰਭੂ ਦੀ ਰਜ਼ਾ ਹੈ। ਜਦੋਂ ਰੱਬ ਦਾ ਹੁਕਮ ਆ ਜਾਂਦਾ ਹੈ ਤਾਂ ਕਿਸੇ ਦੀ ਵੀ ਅਕਲ, ਗਿਆਨ ਜਾਂ ਯਤਨ ਉਸ ਨੂੰ ਨਹੀਂ ਰੋਕ ਸਕਦਾ। ਇਸ ਤੋਂ ਬਾਅਦ ਮਹਾਰਿਸ਼ੀ ਵਿਆਸ ਜੀ ਨੇ ਰਾਜੇ ਨੂੰ ਇੱਕ ਉਦਾਹਰਨ ਦਿੱਤੀ। ਮਹਾਰਿਸ਼ੀ ਵਿਆਸ ਜੀ ਨੇ ਕਿਹਾ, ਜਿਵੇਂ ਕਿਸੇ ਰਸਤੇ ਵਿੱਚ ਇੱਕ ਵੱਡੀ ਦਰਾਰ ਪੈ ਜਾਵੇ ਤਾਂ ਕੋਈ ਵੀ ਇਨਸਾਨ ਆਪਣੀ ਮਰਜ਼ੀ ਨਾਲ ਉਸ ਵਿੱਚ ਡਿੱਗਣਾ ਨਹੀਂ ਚਾਹੁੰਦਾ, ਪਰ ਕਈ ਵਾਰ ਉਹ ਉਸ ਵਿੱਚ ਡਿੱਗ ਹੀ ਜਾਂਦਾ ਹੈ। ਇਸੇ ਤਰ੍ਹਾਂ ਮਨੁੱਖ ਦਾ ਜੀਵਨ ਵੀ ਰੱਬ ਦੀ ਮਰਜ਼ੀ ਚੱਲਦਾ ਹੈ। ਪਾਂਡਵਾਂ ਦੇ ਦੁੱਖ ਅਤੇ ਸੁੱਖ ਵੀ ਪ੍ਰਭੂ ਦੇ ਹੁਕਮ ਵਿੱਚ ਹੀ ਸਨ। ਪਰ ਰਾਜਾ ਜਨਮੇਜਾ ਮਹਾਰਿਸ਼ੀ ਵਿਆਸ ਜੀ ਦੇ ਇਹਨਾਂ ਬਚਨਾਂ ਉੱਤੇ ਪੂਰੀ ਤਰ੍ਹਾਂ ਨਾਲ ਸਹਿਮਤ ਨਹੀਂ ਸੀ। ਆਖਰ ਮਹਾਰਿਸ਼ੀ ਵਿਆਸ ਜੀ ਨੇ ਅੱਗੇ ਕਿਹਾ, ਹੇ ਰਾਜਨ, ਤੁਸੀਂ ਜੋ ਮਰਜ਼ੀ ਕੰਮ ਕਰ ਲਵੋ, ਪਰ ਮੌਤ ਤੋਂ ਕੋਈ ਨਹੀਂ ਬਚ ਸਕਦਾ। ਮੌਤ ਇਨਸਾਨ ਦੇ ਯਤਨਾਂ ਨਾਲ ਨਹੀਂ ਟਲ ਸਕਦੀ।
ਮਹਾਰਿਸ਼ੀ ਵਿਆਸ ਜੀ ਨੇ ਰਾਜਨ ਨੂੰ ਕਿਹਾ, ਹੇ ਰਾਜਨ, ਅੱਜ ਮੈਂ ਤੁਹਾਨੂੰ ਦੱਸਦਾ ਹਾਂ ਕਿ ਤੁਹਾਡੀ ਮੌਤ ਕਿਵੇਂ, ਕਿਉਂ ਅਤੇ ਕਦੋਂ ਹੋਵੇਗੀ। ਇਸ ਤੋਂ ਬਾਅਦ ਮਹਾਰਿਸ਼ੀ ਵਿਆਸ ਜੀ ਨੇ ਰਾਜਾ ਜਨਮੇਜਾ ਦੀ ਮੌਤ ਦੀ ਭਵਿੱਖਬਾਣੀ ਕੀਤੀ ਅਤੇ ਰਾਜਾ ਜਨਮੇਜਾ ਨੂੰ ਸਮਝਾਉਂਦੇ ਹੋਏ ਕਿਹਾ ਕਿ ਤੁਸੀਂ ਕਾਸ਼ੀ ਦੇ ਰਾਜੇ ਦੀ ਧੀ ਨਾਲ ਵਿਆਹ ਕਰੋਗੇ ਅਤੇ ਉਸ ਦੇ ਨਾਲ ਇੱਕ ਬਹੁਤ ਹੀ ਸੁੰਦਰ ਦਾਸੀ ਆਵੇਗੀ, ਪਰ ਤੁਸੀਂ ਉਸ ਦਾਸੀ ਨੂੰ ਵੀ ਆਪਣੀ ਰਾਣੀ ਬਣਾ ਲਵੋਗੇ। ਇੱਕ ਦਿਨ ਤੁਸੀਂ ਸ਼ਿਕਾਰ ਲਈ ਜਾਵੋਗੇ, ਘੋੜੇ ਉੱਤੇ ਬੈਠ ਕੇ ਨਦੀ ਦੇ ਕੰਢੇ ਪਹੁੰਚੋਗੇ ਅਤੇ ਉੱਥੇ ਆਰਾਮ ਕਰਨ ਲਈ ਸੋ ਜਾਵੋਗੇ। ਉਸ ਵੇਲੇ ਇੱਕ ਅਜੀਬ ਘੋੜੀ ਨਦੀ ਵਿੱਚੋਂ ਬਾਹਰ ਨਿਕਲੇਗੀ। ਉਹ ਤੁਹਾਡੀ ਘੋੜੀ ਦੇ ਨਾਲ ਮਿਲੇਗੀ ਅਤੇ ਇੱਕ ਕਾਲੇ ਕੰਨਾਂ ਵਾਲਾ ਬਛੜਾ ਪੈਦਾ ਹੋਵੇਗਾ। ਫਿਰ ਤੁਸੀਂ ਇੱਕ ਵੱਡਾ ਰਾਜਸੂ ਯੱਗ ਕਰਵਾਓਗੇ। ਹਰ ਵਾਰੀ ਯੱਗ ਦੇ ਸਮੇਂ ਤੁਹਾਡੀ ਰਾਣੀ ਨਵੇਂ-ਨਵੇਂ ਸੂਤ ਦੇ ਸਾਫ਼ ਕੱਪੜੇ ਪਾ ਕੇ ਬ੍ਰਾਹਮਣਾਂ ਨੂੰ ਭੋਜਨ ਖਵਾਵੇਗੀ। ਪਰ ਇੱਕ ਦਿਨ ਭੋਜਨ ਦੇ ਵੇਲੇ ਖੀਰ ਦਾ ਇੱਕ ਟੁਕੜਾ ਉਸ ਦੇ ਪੈਰ ਉੱਤੇ ਡਿੱਗ ਪਵੇਗਾ, ਜਿਸ ਦੀ ਸ਼ਿਕਾਇਤ ਉਹ ਤੁਹਾਡੇ ਪਾਸ ਕਰੇਗੀ। ਉਸ ਵੇਲੇ ਤੁਸੀਂ ਗੁੱਸੇ ਵਿੱਚ ਆ ਕੇ ਅਠਾਰਾਂ ਜਾਤੀਆਂ ਦੇ ਬ੍ਰਾਹਮਣਾਂ ਨੂੰ ਮਾਰ ਦੇਵੋਗੇ। ਇਸ ਤਰ੍ਹਾਂ ਤੁਹਾਡੇ ਹੱਥੋਂ ਇੱਕ ਘੋਰ ਪਾਪ ਹੋ ਜਾਵੇਗਾ ਅਤੇ ਉਸ ਪਾਪ ਦੇ ਕਾਰਨ ਆਖਿਰ ਵਿੱਚ ਤੁਹਾਡੀ ਮੌਤ ਨਿਸ਼ਚਿਤ ਹੋ ਜਾਵੇਗੀ। ਰਾਜਾ ਜਨਮੇਜਾ ਨੇ ਮਨ ਵਿੱਚ ਸੋਚਿਆ ਕਿ ਮੈਂ ਦਾਸੀ ਨੂੰ ਰਾਣੀ ਬਣਾਵਾਂਗਾ ਹੀ ਨਹੀਂ ਅਤੇ ਨਾ ਹੀ ਨਵਾਂ ਘੋੜਾ ਖਰੀਦਾਂਗਾ। ਪਰ ਸਾਧ ਸੰਗਤ ਜੀ, ਜਿਵੇਂ ਕਿ ਬਾਣੀ ਵਿੱਚ ਲਿਖਿਆ ਹੈ ਕਿ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਭਾਵ ਕਿ ਪ੍ਰਭੂ ਦਾ ਹੁਕਮ ਅਟਲ ਹੁੰਦਾ ਹੈ। ਕੁਝ ਸਮੇਂ ਬਾਅਦ ਰਾਜੇ ਦਾ ਵਿਆਹ ਕਾਸ਼ੀ ਦੇ ਰਾਜੇ ਦੀ ਧੀ ਨਾਲ ਹੋਇਆ ਅਤੇ ਮਹਾਰਿਸ਼ੀ ਵਿਆਸ ਜੀ ਦੇ ਬਚਨਾਂ ਦੇ ਅਨੁਸਾਰ ਉਹ ਆਪਣੇ ਨਾਲ ਇੱਕ ਸੁੰਦਰ ਦਾਸੀ ਲੈ ਕੇ ਆਈ, ਜਿਸ ਦੀ ਸੁੰਦਰਤਾ ਦੇਖ ਕੇ ਰਾਜੇ ਦਾ ਮਨ ਮੋਹ ਗਿਆ ਅਤੇ ਉਸ ਨੇ ਉਸ ਦਾਸੀ ਨੂੰ ਵੀ ਆਪਣੀ ਰਾਣੀ ਬਣਾ ਲਿਆ। ਉਸ ਤੋਂ ਕੁਝ ਸਮੇਂ ਬਾਅਦ ਰਾਜ ਦੇ ਸਾਰੇ ਘੋੜੇ ਮਰ ਗਏ। ਰਾਜੇ ਨੂੰ ਮਜਬੂਰੀ ਵਿੱਚ ਇੱਕ ਨਵਾਂ ਘੋੜਾ ਲੈਣਾ ਪਿਆ। ਉਸ ਸਮੇਂ ਇੱਕ ਸੁੰਦਰ ਘੋੜੀ ਮਹਿਲ ਵਿੱਚ ਆਈ, ਜਿਸ ਨੂੰ ਵੇਖ ਕੇ ਰਾਜੇ ਦਾ ਮਨ ਮੋਹ ਗਿਆ। ਪਰ ਵਜ਼ੀਰ ਨੇ ਉਸ ਨੂੰ ਯਾਦ ਦਿਵਾਇਆ ਕਿ ਹੇ ਰਾਜਨ, ਤੁਸੀਂ ਇਹ ਘੋੜੀ ਨਹੀਂ ਲੈਣੀ ਸੀ। ਰਾਜੇ ਨੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਮੈਂ ਇਸ ਘੋੜੀ ਉੱਤੇ ਸਵਾਰੀ ਨਹੀਂ ਕਰਾਂਗਾ। ਪਰ ਮਨ ਦੇ ਲਾਲਚ ਅਤੇ ਮੋਹ ਦੇ ਕਾਰਨ ਰਾਜਾ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਇੱਕ ਦਿਨ ਰਾਜਾ ਉਸ ਘੋੜੀ ਉੱਤੇ ਚੜ੍ਹ ਕੇ ਇੱਕ ਨਦੀ ਦੇ ਕੰਢੇ ਉੱਤੇ ਪਹੁੰਚ ਗਿਆ ਅਤੇ ਆਰਾਮ ਕਰਨ ਲਈ ਸੌ ਗਿਆ। ਉਸ ਵੇਲੇ ਨਦੀ ਵਿੱਚੋਂ ਇੱਕ ਅਜੀਬ ਘੋੜੀ ਨਿਕਲੀ। ਦੋਹਾਂ ਘੋੜੀਆਂ ਦਾ ਆਪਸ ਵਿੱਚ ਮਿਲਾਪ ਹੋਇਆ ਅਤੇ ਇੱਕ ਕਾਲੇ ਕੰਨਾਂ ਵਾਲਾ ਬਛੜਾ ਪੈਦਾ ਹੋਇਆ। ਰਾਜੇ ਨੇ ਵੱਡਾ ਰਾਜਸੂ ਯੱਗ ਕਰਵਾਇਆ। ਦਾਸੀ, ਜੋ ਹੁਣ ਰਾਣੀ ਬਣ ਗਈ ਸੀ, ਉਹ ਹਰ ਵਾਰੀ ਨਵੇਂ ਸੂਤ ਦੇ ਕੱਪੜੇ ਪਾ ਕੇ ਬ੍ਰਾਹਮਣਾਂ ਨੂੰ ਭੋਜਨ ਦਿੰਦੀ।
ਪਰ ਇੱਕ ਦਿਨ ਭੋਜਨ ਕਰਾਉਂਦੇ ਸਮੇਂ ਖੀਰ ਦਾ ਇੱਕ ਟੁਕੜਾ ਰਾਣੀ ਦੇ ਪੈਰਾਂ ਉੱਤੇ ਡਿੱਗ ਪਿਆ, ਜਿਸ ਦੀ ਸ਼ਿਕਾਇਤ ਰਾਣੀ ਨੇ ਰਾਜਨ ਦੇ ਪਾਸ ਜਾ ਕੀਤੀ। ਇਹ ਸੁਣ ਕੇ ਰਾਜਾ ਬਹੁਤ ਗੁੱਸੇ ਵਿੱਚ ਆ ਗਿਆ। ਉਸ ਨੂੰ ਸਭ ਕੁਝ ਭੁੱਲ ਚੁੱਕਾ ਸੀ। ਰਾਜਾ ਇੰਨੇ ਗੁੱਸੇ ਵਿੱਚ ਸੀ ਕਿ ਉਸਨੇ ਕਿਸੇ ਦੀ ਵੀ ਪਰਵਾਹ ਕੀਤੇ ਬਿਨਾਂ ਅਠਾਰਾਂ ਜਾਤੀਆਂ ਦੇ ਬ੍ਰਾਹਮਣਾਂ ਨੂੰ ਉਸੇ ਵੇਲੇ ਮਾਰ ਦਿੱਤਾ। ਇਹ ਪਾਪ ਉਸ ਦੇ ਜੀਵਨ ਦਾ ਸਭ ਤੋਂ ਵੱਡਾ ਅੰਧੇਰਾ ਬਣ ਗਿਆ। ਰਾਜੇ ਦੇ ਮੂੰਹ ਵਿੱਚ ਚਿਰਕਾ ਪੈ ਗਿਆ ਅਤੇ ਦੰਦਾਂ ਵਿੱਚ ਕੜਕ ਆ ਗਈ। ਰਾਜਾ ਚੀਕਾਂ ਮਾਰ-ਮਾਰ ਕੇ ਰੋਣ ਲੱਗਾ। ਰਾਜੇ ਨੇ ਕਿਹਾ, ਮੈਂ ਰੋਣ ਵਾਸਤੇ ਹੀ ਜਨਮ ਲਿਆ ਹੈ। ਇੱਕ ਪਾਪ ਨੇ ਮੈਨੂੰ ਪਤਿਤ ਕਰ ਦਿੱਤਾ ਹੈ। ਇਸ ਤੋਂ ਬਾਅਦ ਰਾਜਾ ਜਨਮੇਜਾ ਨੇ ਆਪਣੇ ਆਪ ਨੂੰ ਕੋਹੜੀ ਵਰਗਾ ਗੰਦਾ ਅਤੇ ਪਾਪੀ ਮਹਿਸੂਸ ਕੀਤਾ। ਉਹ ਸਾਰੀ ਦੁਨੀਆ ਤੋਂ ਟੁੱਟ ਕੇ ਗੁਰੂ ਜੀ ਦੇ ਚਰਨਾਂ ਵਿੱਚ ਆ ਪਿਆ। ਮਹਾਰਿਸ਼ੀ ਵਿਆਸ ਜੀ ਨੇ ਉਸ ਨੂੰ ਫੇਰ ਮਹਾਭਾਰਤ ਦੀ ਕਥਾ ਸੁਣਾਈ ਅਤੇ ਕਿਹਾ ਕਿ ਜਿਹੜਾ ਮਨੁੱਖ ਸ਼ਰਧਾ ਦੇ ਨਾਲ ਇਸ ਕਥਾ ਨੂੰ ਸੁਣਦਾ ਹੈ, ਉਸ ਦੇ ਅੰਦਰਲੇ ਰੋਗ ਅਤੇ ਦੁੱਖ ਦੂਰ ਹੋ ਜਾਂਦੇ ਹਨ। ਪਰ ਜਦੋਂ ਕਥਾ ਵਿੱਚ ਭੀਮਸੈਨ ਦੀ ਸ਼ਕਤੀ ਦੀ ਗੱਲ ਆਈ ਤਾਂ ਰਾਜਾ ਜਨਮੇਜਾ ਦੇ ਮਨ ਵਿੱਚ ਫਿਰ ਸ਼ੱਕ ਪੈ ਗਿਆ। ਉਸਨੇ ਪੁੱਛਿਆ ਕਿ ਭੀਮ ਸੱਚਮੁੱਚ ਹਾਥੀਆਂ ਨੂੰ ਆਸਮਾਨ ਵਿੱਚ ਸੁੱਟ ਦਿੰਦਾ ਸੀ? ਇਹ ਦੋਸ਼ ਅਤੇ ਸ਼ੱਕ ਹੀ ਆਖਿਰਕਾਰ ਉਸ ਦੀ ਮੌਤ ਦਾ ਕਾਰਨ ਬਣ ਗਏ। ਰਾਜੇ ਆਪਣਾ ਸਰੀਰ ਛੱਡ ਦਿੱਤਾ ਅਤੇ ਉਸ ਦੇ ਨਾਲ ਹੀ ਉਸ ਦਾ ਗਿਆਨ, ਅਕਲ, ਰਾਜ, ਤਪੱਸਿਆ ਸਭ ਕੁਝ ਪਿੱਛੇ ਰਹਿ ਗਿਆ। ਹੇ ਪਿਆਰੀ ਸਾਧ ਸੰਗਤ ਜੀ, ਰਾਜਾ ਜਨਮੇਜਾ ਦੀ ਇਹ ਸਾਖੀ ਸਾਨੂੰ ਇਹ ਸਿਖਾਉਂਦੀ ਹੈ ਕਿ ਜਦ ਰੱਬ ਦਾ ਹੁਕਮ ਆ ਜਾਵੇ ਤਾਂ ਕੋਈ ਵੀ ਅਕਲ, ਗਿਆਨ ਜਾਂ ਚਤੁਰਾਈ ਉਸ ਨੂੰ ਟਾਲ ਨਹੀਂ ਸਕਦੀ। ਜੋ ਮਨੁੱਖ ਗੁਰੂ ਦੇ ਚਰਨਾਂ ਤੋਂ ਮੂੰਹ ਮੋੜਦਾ ਹੈ, ਉਹ ਕਦੇ ਸੁਖੀ ਨਹੀਂ ਰਹਿੰਦਾ। ਰੱਬ ਦਾ ਹੁਕਮ ਅਟਲ ਹੈ। ਮਨੁੱਖ ਆਪਣੇ ਮਨ ਦੇ ਲਾਲਚ, ਮੋਹ ਅਤੇ ਗੁੱਸੇ ਨਾਲ ਅਕਸਰ ਪਾਪ ਕਰ ਬੈਠਦਾ ਹੈ। ਇੱਕ ਪਲ ਦੀ ਗਲਤੀ ਸਾਰੀ ਜ਼ਿੰਦਗੀ ਨੂੰ ਬਰਬਾਦ ਕਰ ਸਕਦੀ ਹੈ। ਇਸ ਲਈ ਸਦਾ ਰੱਬ ਦੀ ਰਜ਼ਾ ਨੂੰ ਮੰਨਣਾ ਅਤੇ ਗੁੱਸੇ ਤੋਂ ਬਚਣਾ ਚਾਹੀਦਾ ਹੈ। ਸਾਧ ਸੰਗਤ ਜੀ, ਇਸ ਸਾਖੀ ਨੂੰ ਸੁਣਾਉਂਦੇ ਸਮੇਂ ਸਾਡੇ ਪਾਸੋਂ ਕੋਈ ਭੁੱਲ ਹੋ ਗਈ ਹੋਵੇ ਤਾਂ ਅਸੀਂ ਖਿਮਾ ਦੇ ਪਾਤਰ ਹਾਂ। ਜੇ ਇਹ ਸਾਖੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ। ਆਪ ਜੀ ਨੂੰ ਇਹ ਸਾਖੀ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਤਾਂ ਮਿਲਦੇ ਹਾਂ ਬਹੁਤ ਹੀ ਜਲਦੀ ਇੱਕ ਨਵੀਂ ਸਾਖੀ ਦੇ ਨਾਲ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।